ਸਾਰੇ ਚਾਵਲਾਂ ਦੇ ਹੁੰਦੇ ਆ ਸ਼ਾਵਣ ਮਹੀਨੇ ਬੰਦੇ ਆ ਤੇ ਸ਼ਾਵਣ ਮਹੀਨੇ ਹੀ ਖਾਦੇ ਜਾਂਦੇ ਆ ਸਾਲ ਦੇ ਵਿੱਚ ਇੱਕੋ ਵਾਰੀ ਬੰਦ ਸਰ ਸਾਲ ਦੇ ਵਿੱਚ 1 ਮਹੀਨੇ ਸ਼ਾਵਣ ਦਾ ਮਹੀਨਾ 4 ਹਫ਼ਤੇ ਬੰਦੇ ਆ ਐਤਵਾਰ ਨੂੰ ਸਭ ਤੋਂ 11 ਮਹੀਨੇ ਨਹੀਂ ਬੰਦੇ ਨਹੀਂ ਬੰਨੇ ਸਰ ਸਰ ਬਟਾਲਿਓ ਵੀ ਆਉਂਦੇ ਆ ਬਾਹਰੋਂ ਵੀ ਆਉਂਦੇ ਆ ਜਿਹੜੇ ਸਾਡੇ ਲੋਕ ਬਾਹਰ ਵਸੇ ਆ ਸਾਡੇ ਜ਼ਿਲ੍ਹੇ ਗਰਦਾਸਪੁਰ ਦੇ ਉੱਥੋਂ ਆਣ ਕੇ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਆਰਡਰ ਕਰਦੇ ਆ ਉਹ ਫਿਰ ਸਾਡੇ ਕੋਲ ਲੈ ਕੇ ਜਾਂਦੇ ਆ ਸਰ ਮੈਂ ਭੁੱਲ ਗਿਆ ਦੇਖੀ ਨਾ ਇਹ ਵੀ ਬੜਾ ਅਲੱਗ ਨਹੀਂ ਸਰ ਇਹ ਸੌਂਦ ਦਾ ਬਣਦਾ ਆ ਤੇ ਪੰਦੀ ਕਿਹੜੀ ਸਾਰੇ ਚਾਵਲਾਂ ਦੀ ਬੰਦੀ ਆ 10-15 ਦਿਨ ਪਹਿਲੇ ਸਾਨੂੰ ਚਾਵਲ ਮਾਰਕੀਟ ਚੋਂ ਲਿਆਣੇ ਪੈਂਦੇ ਆ ਫਿਰ ਉਹਨਾਂ ਨੂੰ ਧੋਣਾ ਪੈਂਦਾ ਆ ਫਿਰ ਧੁੱਪੇ ਸੁਕਾਉਣਾ ਪੈਂਦਾ ਆ ਉਸ ਤੋਂ ਬਾਅਦ ਗਲੈਂਡਰ ਕਰਕੇ ਫਿਰ ਅਹੀਂ 5-6 ਦਿਨ ਪਹਿਲੇ ਇਹਦੀ ਮਿੱਠੇ ਵਿੱਚ ਰਸਤ ਲਾਉਣੇ ਆ ਸਰ ਕਾਰੀਗਰ ਖਾਸ ਹੋ ਗਏ ਸਰ ਕਾਰੀਗਰ ਜਿਹੜੇ ਸਾਡੀਆਂ ਦੁਕਾਨਾਂ ਦੇ ਲੱਗੇਦੇ ਆ ਉਹੀ ਬਣਾ ਸਕਦੇ ਆ ਬਾਕੀ ਅੱਜਕੱਲ ਦੇ ਮੁੰਡੇ ਨਹੀਂ ਜਿਨ੍ਹਾਂ ਨੂੰ ਜਾਂਚ ਨਹੀਂ ਆਗੀ ਕਿੰਨੀ ਪੁਰਾਣੀ ਹੈਗੀ ਸਰ ਕਮ ਸੇ ਕਮ ਸਮੇ ਲੋ 100 150 ਸਾਲ ਪੁਰਾਣੀ ਹੋਏਗੀ ਸਾਨੂੰ 100 ਸਾਲ ਤੁੱਤੇ ਹੋ ਗਿਆ ਕਿੰਨੀ ਪੀੜੀ ਤਿਆਰ ਕਰ ਦੋ ਸਰ ਮੇਰੀ ਤਾਂ ਤੀਜੀ ਪੀੜੀ ਆ ਮੈਂ ਤੀਸਰੀ ਪੀੜੀ ਦਾ ਟਰੌਡ ਵੀ ਹੁੰਦੇ ਨੇ 100% ਆਉਂਦੇ ਆ ਸਰ ਸ਼ੌਂਕਣਾ ਖਾਉਂਦੇ ਆ ਤੀਆਂ ਦਾ ਧਿਆਰ ਜੇ ਤੈਨੂੰ ਤੀਆਂ ਦੇ ਧਿਆਰ ਚ ਦਿੱਤੇ ਜਾਂਦੇ ਆ ਸਪੈਸ਼ਲ ਇਹਦੇ ਹੀ ਇਹੀ ਦਿੱਤੇ ਜਾਣੇ ਦੇਖਿਆ ਜਾਏ ਤੇ ਜਾਂ ਇੱਥੇ ਆ ਤੇ ਜਾਂ ਹਿਮਾਚਲ ਦੇਖੀਦਾ ਜਾ ਕੋਲ ਤੋਂ ਬਹੁਤ ਵੱਡੇ ਜ਼ਿਲ੍ਹਾ ਗਰਦਾਸਪੁਰ ਤੋਂ ਲੈ ਕੇ ਹਿਮਾਚਲ ਸਾਰਾ ਹੀ ਕਿਉਂਕਿ ਹਿਮਾਚਲ ਪਹਿਲੇ ਵੱਡਾ ਸੀ ਤਲੋਜੀ ਤੱਕ ਅਸੀਂ ਸੁਣਿਆ ਹੀ ਆ ਕਿਦਲੋਜੀ ਤੱਕ ਜ਼ਿਲ੍ਹਾ ਕਾਂਗੜਾ ਹੀ ਜਿਹੜਾ ਉਹ ਜ਼ਿਲ੍ਹਾ ਗਰਦਾਸਪੁਰ ਨੂੰ ਲੱਗਦਾ ਸੀ ਕੋਈ ਟਾਈਮ ਪਹਿਲਾਂ ਤੇ ਗਰਦਾਸਪੁਰ ਦੇ ਨਾਲ ਲੱਗਣ ਤੇ ਉਹ ਫਿਰ ਮਿਲਨੇ ਮਿਲਨੇ ਆਂ ਇੰਡੀਆ ਤੋਂ ਬਾਹਰ ਜਾਂਦੇ ਜਿਵੇਂ ਅਮਰੀਕਾ ਲਾ ਲਓ ਕੈਨੇਡਾ ਲਾ ਲਓ ਆਸਟ੍ਰੇਲੀਆ ਲਾ ਲਓ ਦੁਬਈ ਲਾ ਲਓ ਕਾਵੇਤ ਲਾ ਲਓ ਸਾਊਦੀ ਅਰਬ ਲਾ ਲਓ ਉਹ ਖੜਦੇ ਆ ਜਿਹੜੇ ਇੱਥੋਂ ਦੇ ਵਾਸੀ ਆ ਉੱਥੇ ਜਾ ਕੇ ਕਾਮਕਾਰਾਂ ਵਾਸੀ ਉਹਨਾਂ ਦੀ ਸੈਟਿੰਗ ਹੋਈ ਦੀ ਉੱਥੇ ਕਿਸੇ ਸਾਮਾਨ ਦਾ ਮਹੀਨਾ ਨਾ ਤਾਂ ਬੁਕਿੰਗ ਕਰਕੇ ਪਹਿਲਾਂ ਨਹੀਂ ਹੋ ਜਾਂਦੀ। ਨਹੀਂ ਬੁਕਿੰਗ ਨਹੀਂ ਹੁੰਦੀ ਸਰ ਉਹਨਾਂ ਨੂੰ ਪਤਾ ਹੁੰਦਾ ਇਹਨਾਂ ਨੇ ਕੱਢਣੇ ਆ। ਤੇ ਉਹਨਾਂ ਨੇ ਸਾਡੇ ਕੋਲ ਆ ਜਾਣਾ। ਉਹਨਾਂ ਨੇ ਸਾਨੂੰ ਆਰਡਰ ਦੇਣਾ ਕਿਲੋ ਪਾ ਦਿਓ, 1/2 ਕਿਲੋ ਪਾ ਦਿਓ, ਪਾ ਪਾ ਦਿਓ, 2 ਕਿਲੋ ਪਾ ਦਿਓ। ਇੱਕ ਜਿਹੜੀ ਸੌਂ ਦੀ ਮਿਲਣੀ ਇਸ ਵਾਰ। ਬਸ ਅੱਜ ਅਖੀਲਾ ਐਤਵਾਰ ਅੱਜ ਹੀ ਮਿਲਣੀ ਆ। ਉਸ ਤੋਂ ਬਾਅਦ ਅਗਲੇ ਸਾਲ ਜਦੋਂ ਸਾਮਾਨ ਦਾ ਮਹੀਨਾ ਚੱਲੂ ਹੋਣਾ। 1 ਸਾਲ ਬਾਅਦ। 1 ਸਾਲ ਚ ਇੱਕ ਮਹੀਨਾ ਮਿਲਣਾ 11 ਮਹੀਨੇ ਨਹੀਂ। ਅੱਗੇ ਪਿੱਛੇ ਨਹੀਂ ਮਿਲਣਾ। ਸਾਰੇ ਚਾਵਲਾਂ ਦੇ ਹੁੰਦੇ ਆ ਸਾਵਣ ਮਹੀਨੇ ਬੰਦੇ ਆ ਤੇ ਸਾਵਣ ਮਹੀਨੇ ਹੀ ਖਾਦੇ ਜਾਂਦੇ ਆ ਸਾਲ ਦੇ ਵਿੱਚ ਚਿੱਕੂ ਵਾਲੀ ਬੰਦੀ ਸਰ ਸਾਲ ਦੇ ਵਿੱਚ 1 ਮਹੀਨੇ ਸਾਵਣ ਦਾ ਮਹੀਨਾ 4 ਹਫਤੇ ਬੰਦੇ ਆ ਐਤਵਾਰ ਨੂੰ ਸਭ ਤੋਂ 11 ਮਹੀਨੇ ਨਹੀਂ ਬੰਦੇ ਨਹੀਂ ਬੰਨੇ ਸਰ ਸਰ ਬਟਾਲਿਓ ਵੀ ਆਉਂਦੇ ਆ ਬਾਹਰੋਂ ਵੀ ਆਉਂਦੇ ਆ ਜਿਹੜੇ ਸਾਡੇ ਲੋਕ ਬਾਹਰ ਵਸੇ ਆ ਸਾਡੇ ਜ਼ਿਲ੍ਹੇ ਗਰਦਾਸਪੁਰ ਦੇ ਉੱਥੋਂ ਆਣ ਕੇ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਆਰਡਰ ਕਰਦੇ ਆ ਉਹ ਫਿਰ ਸਾਡੇ ਕੋਲ ਲੈ ਕੇ ਜਾਂਦੇ ਆ ਸਾਰੇ ਚਾਵਲਾਂ ਦੀ ਬੰਦੀ ਆ 10-15 ਦਿਨ ਪਹਿਲੇ ਸਾਨੂੰ ਚਾਵਲ ਮਾਰਕੀਟ ਚੋਂ ਲਿਆਣੇ ਪੈਂਦੇ ਆ ਫਿਰ ਉਹਨਾਂ ਨੂੰ ਧੋਣਾ ਪੈਂਦਾ ਆ ਫਿਰ ਧੁੱਪੇ ਸੁਕਾਉਣਾ ਪੈਂਦਾ ਆ ਉਸ ਤੋਂ ਬਾਅਦ ਗਲੈਂਡਰ ਕਰਕੇ ਫਿਰ ਅਹੀਂ 5-6 ਦਿਨ ਪਹਿਲੇ ਇਹਦੀ ਮਿੱਠੇ ਵਿੱਚ ਰਸਤ ਲਾਉਣੇ ਆ ਸਰ ਕਾਰੀਗਰ ਖਾਸ ਹੋ ਗਏ ਸਰ ਕਾਰੀਗਰ ਜਿਹੜੇ ਸਾਡੀਆਂ ਦੁਕਾਨਾਂ ਦੇ ਲੱਗੇਦੇ ਆ ਉਹੀ ਬਣਾ ਸਕਦੇ ਆ ਬਾਕੀ ਅੱਜਕੱਲ ਦੇ ਮੁੰਡੇ ਨਹੀਂ ਜਿਨ੍ਹਾਂ ਨੂੰ ਜਾਂਚ ਨਹੀਂ ਆਗੀ ਕਿੰਨੀ ਪੁਰਾਣੀ ਹੈਗੀ ਸਰ ਕਮ ਸੇ ਕਮ ਸਮੇ ਲੋ 100 150 ਸਾਲ ਪੁਰਾਣੀ ਹੋਏਗੀ ਸਾਨੂੰ 100 ਸਾਲ ਤੁੱਤੇ ਹੋ ਗਿਆ ਕਿਹਨੇ ਕਿਹੜੀ ਤਿਆਰ ਕਰਦੀ ਸਰ ਮੇਰੀ ਤਾਂ ਤੀਜੀ ਪੀੜੀ ਆ ਮੈਂ ਤੀਸਰੀ ਪੀੜੀ ਦਾ 100% ਆਉਂਦੇ ਆ ਸਰ ਸ਼ੌਂਕਣਾ ਖਾਉਂਦੇ ਆ ਤੀਆਂ ਦਾ ਤਿਆਰ ਆ ਗਿਆ ਤੀਆਂ ਦੇ ਤਿਹਾੜੇ ਚ ਦਿੱਤੇ ਜਾਂਦੇ ਆ ਸਪੈਸ਼ਲ ਇਹਦੇ ਹੀ ਇਹੀ ਦਿੱਤੇ ਜਾਣੇ ਦੇਖਿਆ ਜਾਏ ਤੇ ਜਆ ਇੱਥੇ ਤੇ ਜਆ ਹਿਮਾਚਲ ਦੇਖੀਦਾ ਜਾ ਕੋਸੇ ਬਹੁਤ ਵੱਡੇ ਜ਼ਿਲ੍ਹਾ ਗਰਦਾਸਪੁਰ ਤੋਂ ਲੈ ਕੇ ਹਿਮਾਚਲ ਸਾਰਾ ਹੀ ਕਿਉਂਕਿ ਹਿਮਾਚਲ ਪਹਿਲੇ ਵੱਡਾ ਸੀ ਧਲੋਜੀ ਤੱਕ ਅਸੀਂ ਸੁਣਿਆ ਹੀ ਆ ਕਿਧਲੋਜੀ ਤੱਕ ਜਿਲ੍ਹਾ ਕਾਂਗੜਾ ਹੀ ਜਿਹੜਾ ਉਹ ਜਿਲ੍ਹਾ ਗਰਦਾਸਪੁਰ ਨੂੰ ਲੱਗਦਾ ਸੀ ਕੋਈ ਟਾਈਮ ਪਹਿਲਾਂ ਤੇ ਗਰਦਾਸਪੁਰ ਦੇ ਨਾਲ ਲੱਗਣ ਤੇ ਉਹ ਫਿਰ ਮਿਲਨੇ ਮਿਲਨੇ ਆਂ ਇੰਡੀਆ ਤੋਂ ਬਾਹਰ ਜਾਂਦੇ ਜਿਵੇਂ ਅਮਰੀਕਾ ਲਾ ਲਓ ਕੈਨੇਡਾ ਲਾ ਲਓ ਆਸਟ੍ਰੇਲੀਆ ਲਾ ਲਓ ਦੁਬਈ ਲਾ ਲਓ ਕਾਵੇਤ ਲਾ ਲਓ ਸਾਊਦੀ ਅਰਬ ਲਾ ਲਓ ਉਹ ਖੜਦੇ ਆ ਜਿਹੜੇ ਇੱਥੋਂ ਦੇ ਵਾਸੀ ਆ ਉੱਥੇ ਜਾ ਕੇ ਕਾਮਕਾਰਾਂ ਵਾਸੀ ਉਹਨਾਂ ਦੀ ਸੈਟਿੰਗ ਹੋਈ ਦੀ ਉੱਥੇ ਕਿਸੇ ਸਾਮੰਦਮੀ ਨਾਲ ਤਾਂ ਨਾ ਬੁਕਿੰਗ ਦਾ ਕੋਈ ਨੀ ਹੋਈਦੀ ਨਹੀਂ ਬੁਕਿੰਗ ਨਹੀਂ ਹੁੰਦੀ ਸਰ ਉਹਨਾਂ ਨੂੰ ਪਤਾ ਹੁੰਦਾ ਇਹਨਾਂ ਨੇ ਕੱਢਨੇ ਆ ਤੇ ਉਹਨਾਂ ਨੇ ਸਾਡੇ ਕੋਲ ਆ ਜਾਣਾ ਉਹਨਾਂ ਨੇ ਸਾਨੂੰ ਆਰਡਰ ਦੇਣਾ ਕਿਲੋ ਪਾ ਦਿਓ 1/2 ਕਿਲੋ ਪਾ ਦਿਓ ਪਾ ਪਾ ਦਿਓ 2 ਕਿਲੋ ਪਾ ਦਿਓ ਬਸ ਅੱਜ ਅਖੀਰਲਾ ਐਤਵਾਰ ਅੱਜ ਹੀ ਮਿਲਣੀ ਆ ਉਸ ਤੋਂ ਬਾਅਦ ਅਗਲੇ ਸਾਲ ਜਦੋਂ ਸਾਮੰਦ ਦਾ ਮਹੀਨਾ ਚੱਲੂ ਹੋਣਾ 1 ਸਾਲ ਬਾਅਦ ਸਾਲ ਚ 1 ਮਹੀਨਾ ਮਿਲਣਾ 11 ਮਹੀਨੇ ਨਹੀਂ ਅੱਗੇ ਪਿੱਛੇ ਨਹੀਂ ਮਿਲਣਾ